ਕਥਾ ਆਉਂਦੀ ਹੈ, ਗੁਰਬਾਣੀ ਦੀ ਵਿਚਾਰ ਵੀ ਹੈ, ਰਾਮ ਕਹਿਨ ਮੇ ਭੇਦ ਹੈ, ਜਾਮੈ ਏਕ ਵਿਚਾਰ। ਜੰਗਲ ਦੇ ਵਿੱਚ ਬੜੇ ਤੋਤੇ ਰਹਿੰਦੇ ਨੇ। ਤੋਤਾ ਜਿਹੜਾ ਹੈ ਇਹੋ ਜਿਹਾ ਜਾਨਵਰ ਹੈ ਜਿਹੜੇ ਬੰਦੇ ਦੀ ਬੋਲੀ ਬੋਲ ਸਕਦਾ ਹੈ। ਇੱਕ ਮਹਾਤਮਾ ਨੇ ਦੇਖਿਆ ਵੀ ਪੰਛੀ ਫੜਨ ਵਾਲਾ ਆਉਂਦਾ ਹੈ ਤੇ ਤੋਤਿਆਂ ਨੂੰ ਫਸਾ ਕੇ ਲੈ ਜਾਂਦਾ ਹੈ। ਉਸ ਮਹਾਤਮਾ ਦੇ ਮਨ ਦੇ ਵਿੱਚ ਬੜਾ ਤਰਸ ਆਇਆ, ਪੰਛੀਆਂ ਨੂੰ ਮੈਂ ਕੁਝ ਸਮਝਾਵਾਂ ਤੇ ਸ਼ਾਇਦ ਇਹਨਾਂ ਦਾ ਬਚਾਅ ਹੋ ਜਾਏ। ਸਾਰੇ ਪੰਛੀਆਂ ਨੂੰ ਮਹਾਤਮਾ ਨੇ ਪੜ੍ਹਾਉਣਾ ਸ਼ੁਰੂ ਕੀਤਾ। ਬਦਕ ਆਏਗਾ, ਜਾਲ ਵਿਛਾਏਗਾ, ਚੋਗਾ ਪਾਏਗਾ, ਚੋਗਾ ਦੇਖ ਕੇ ਭਰਮਣਾ ਨਹੀਂ, ਚੰਗੀ ਤਰ੍ਹਾਂ ਰਟਾ ਦਿੱਤਾ। ਹੁਣ ਜਦੋਂ ਰਟ ਲਿਆ, ਇੱਕ ਦਿਨ ਬਦਕ ਤੇ ਆਇਆ, ਉਹਨੇ ਸੁਣਿਆ ਜਦੋਂ ਕਹਿਣ ਲੱਗਾ ਵੀ ਇਹ ਤਾਂ ਪੰਛੀ ਬੜੇ ਸਿਆਣੇ ਹੋ ਗਏ, ਕਿਉਂਕਿ ਮਨੁੱਖ ਨੂੰ ਥੋੜੇ ਜਿਹੇ ਗ੍ਰੰਥ ਪੜ੍ਹ ਲੈ ਨਾ ਸੰਸਾਰ ਦੇ, ਵੇਦ ਸ਼ਾਸਤਰ ਪੜ੍ਹ ਲੈ, ਪੁਰਾਣ ਪੜ੍ਹ ਲੈ, ਹੋਰ ਗ੍ਰੰਥ ਪੜ੍ਹ ਲੈ, ਤੇ ਮਨੁੱਖ ਨੂੰ ਵੀ ਲੱਗਣ ਲੱਗ ਪੈਂਦਾ ਕਿ ਮੈਂ ਬਹੁਤ ਸਿਆਣਾ ਹੋ ਗਿਆ। ਇਹ ਸੁਭਾਵਕ ਹੈ, ਹੰਕਾਰ ਇਕੱਠਾ ਹੋਣਾ ਸੁਭਾਵਕ ਹੈ। ਇਹ ਜੋ ਬਦਕ ਸੀ, ਇਹਨੇ ਵਿਚਾਰਿਆ ਵੀ ਇਹ ਪੰਛੀ ਬੜੇ ਸਿਆਣੇ ਹੋ ਗਏ ਨੇ ਤੇ ਹੁਣ ਇਹ ਫੜੇ ਨਹੀਂ ਜਾਣੇ। ਉਹ ਇੱਕ ਬਜ਼ੁਰਗ ਬਦਕ ਸੀ, ਉਹਦੇ ਕੋਲ ਗਿਆ। ਉਹ ਕਹਿਣ ਲੱਗਾ, ਫਿਕਰ ਨਾ ਕਰ, ਕੋਈ ਗੱਲ ਨਹੀਂ। ਜਿਵੇਂ ਕਈ ਤਜਰਬੇ ਜਿਹੜੇ ਹੁੰਦੇ ਨੇ ਨਾ, ਉਹ ਸਮੇਂ ਦੇ ਨਾਲ ਬਦਲ ਜਾਂਦੇ ਨੇ। ਜਿਵੇਂ ਇੱਕ ਕਹਾਣੀ ਆਉਂਦੀ ਹੈ ਕਿ ਇੱਕ ਟੋਪੀਆਂ ਵੇਚਣ ਵਾਲਾ ਸੀ ਤੇ ਉਹ ਸ਼ਹਿਰ ਜਾਂਦਾ ਤੇ ਬਾਂਦਰ ਰਸਤੇ ਵਿੱਚ ਮਿਲੇ ਤੇ ਸਾਰਿਆਂ ਨੇ ਟੋਪੀਆਂ ਪਾੜ ਕੇ ਸਿਰਾਂ ਤੇ ਲੈ ਲਈਆਂ, ਇੱਕ ਟੋਪੀ ਬਚੀ।
ਤੇ ਬਾਂਦਰ ਨੇ ਦੇਖਿਆ ਜਦੋਂ ਉਹਨੇ, ਤੇ ਉਹ ਟੋਪੀਆਂ ਵਾਲੇ ਨੇ ਟੋਪੀ ਸਿਰ ਤੇ ਪਾ ਕੇ ਵਗਾ ਕੇ ਸੁੱਟੀ, ਤੇ ਉਹ ਜਿਹੜੀ ਟੋਪੀ ਸੀ ਨਾ, ਉਹਨੂੰ ਦੇਖ ਕੇ ਸਾਰੇ ਬਾਂਦਰਾਂ ਨੇ ਟੋਪੀਆਂ ਸੁੱਟ ਦਿੱਤੀਆਂ ਤੇ ਉਹਨੇ ਇਕੱਠੇ ਕਰਕੇ ਲੈ ਗਿਆ। ਇਹ ਕਹਾਣੀ ਤੀਜੀ ਚੌਥੀ ਦੀ ਕਿਤਾਬ ਵਿੱਚ ਆਉਂਦੀ ਹੁੰਦੀ ਹੈ। ਉਹ ਜਿਹੜਾ ਤਜਰਬਾ ਸੀ ਨਾ, ਉਹ ਬਜ਼ੁਰਗ ਨੇ ਆਪਣੇ ਬੇਟੇ ਨੂੰ ਦੱਸਿਆ ਵੀ ਕਿਤੇ ਸਮਾਂ ਇਹੋ ਜਿਹਾ ਬਣ ਜੇ ਨਾ ਤੇ ਤੂੰ ਵੀ ਐਵੇਂ ਕਰ ਲਈਂ। ਅਸੀਂ ਵੀ ਐਵੇਂ ਹੀ ਕਰਨੇ ਆ ਵੀ ਮੇਰੇ ਇਹ ਤਜਰਬੇ ਨੇ, ਜੇ ਤੂੰ ਲੈ ਲੈ, ਤੇਰੇ ਕੰਮ ਆਉਣਗੇ। ਪਰ ਅੱਜ ਤੱਕ ਕਿਸੇ ਦੇ ਤਜਰਬੇ ਕਿਸੇ ਦੇ ਘੱਟ ਹੀ ਕੰਮ ਆਏ ਨੇ। ਮਨੁੱਖ ਆਪਣੇ ਠੇਡੇ ਖਾ ਕੇ ਸਿੱਖਦਾ ਬਹੁਤਾ। ਸੰਸਾਰ ਦੀ ਗੱਲ ਕਰੀਏ, ਸਮਾਂ ਆਇਆ, ਸੇਮ ਘਟਨਾ ਸੁਭਾਵਕ ਐਵੇਂ ਹੁੰਦਾ ਤਾਂ ਨਹੀਂ, ਪਰ ਉਸ ਦੇ ਨਾਲ ਵੀ ਹੋ ਗਈ। ਸਾਰੇ ਬਾਂਦਰਾਂ ਨੇ ਟੋਪੀਆਂ ਪਾ ਲਈਆਂ, ਇੱਕ ਟੋਪੀ ਬਚੀ। ਉਹਨੇ ਵੀ ਯਾਦ ਆਇਆ ਵੀ ਪਿਤਾ ਨੇ ਕਿਹਾ ਸੀ, ਉਹਨੇ ਟੋਪੀ ਪਾਈ ਤੇ ਲਾਹ ਕੇ ਸੁੱਟੀ। ਇੱਕ ਬਾਂਦਰ ਕੋਲ ਨਹੀਂ ਸੀ, ਉਹਨੇ ਵੀ ਪਾ ਲਈ, ਉਹ ਵੀ ਰੁੱਖ ਤੇ ਚੜ੍ਹ ਗਿਆ। ਹੁਣ ਤਜਰਬਾ ਕੰਮ ਨਹੀਂ ਆਇਆ। ਅਕਲ ਜਿਹੜੀ ਹੈ ਇਹ ਸਮਰੱਥ ਗੁਰੂ ਕੋਲੋਂ ਲਈ ਜਾਏ, ਕਿਉਂਕਿ ਸਾਡੇ ਜਿਹੜੇ ਤਜਰਬੇ ਨੇ ਨਾ, ਇਹ ਕਦੀ ਨਾ ਕਦੀ ਝੂਠੇ ਹੋ ਸਕਦੇ ਨੇ। ਪਰ ਜਿਹੜੇ ਗੁਰੂ ਦੇ ਬਚਨ ਨੇ, ਉਹ ਤਿੰਨਾਂ ਕਾਲਾਂ ਵਿੱਚ ਸੱਤ ਨੇ। ਸਾਡੇ ਤਜਰਬੇ ਗਲਤ ਹੋ ਸਕਦੇ। ਵਿਚਾਰ ਚੱਲ ਰਹੀ ਸੀ ਕਿ ਪੰਛੀਆਂ ਨੂੰ ਦੇਖ ਕੇ ਪੁਰਾਣਾ ਜਿਹੜਾ ਬਜ਼ੁਰਗ ਬਤਖ ਕਹਿਣ ਲੱਗਾ, ਕੋਈ ਨਾ, ਆਪਾਂ ਚੱਲਦੇ ਹਾਂ। ਕਹਿਣ ਲੱਗਾ, ਮੇਰਾ ਵੀ ਤਜਰਬਾ ਹੈ ਵੀ ਪੰਛੀ ਕਿੰਨੇ ਕੁ ਸਿਆਣੇ ਹੋ ਸਕਦੇ ਨੇ। ਆਇਆ, ਉਹਨਾਂ ਜਾਲ ਪਾਇਆ, ਚੋਗਾ ਪਾਇਆ, ਪੰਛੀ ਗਾ ਰਹੇ ਨੇ ਤੇ ਆ ਕੇ ਚੋਗਾ ਚੁਗਣ ਲੱਗ ਪਏ। ਨਾਲੇ ਗਾਈ ਜਾ ਰਹੇ ਨੇ, ਨਾਲੇ ਚੋਗਾ ਚੁਗੀ ਜਾ ਰਹੇ ਨੇ। ਉਹ ਕਹਿਣ ਲੱਗਾ, ਦੇਖ ਲੈ, ਨਾਲੇ ਤਾਂ ਪੜ੍ਹੀ ਜਾ ਰਹੇ ਨੇ, ਚੋਗਾ ਦੇਖ ਕੇ ਭਰਮਣਾ ਨਹੀਂ, ਤੇ ਨਾਲੇ ਚੋਗਾ ਦੇਖ ਕੇ ਖਾਈ ਜਾ ਰਹੇ ਨੇ। ਸਾਰੇ ਪੰਛੀ ਫੜ ਕੇ ਉਹਨੇ ਪਿੱਠ ਤੇ ਸੁੱਟੇ ਤੇ ਤੁਰ ਪਿਆ। ਤੇ ਜਿਹੜਾ ਮਹਾਤਮਾ ਬੜਾ ਖੁਸ਼ ਸੀ ਨਾ ਕਿ ਮੈਂ ਸਮਝਾ ਸਮਝਾ ਕੇ ਇਹਨਾਂ ਪੰਛੀਆਂ ਨੂੰ ਬੜਾ ਗਿਆਨਵਾਨ ਕਰ ਦਿੱਤਾ ਹੈ, ਉਹ ਮੱਥੇ ਤੇ ਹੱਥ ਮਾਰਦਾ ਵੀ ਹੋਰ ਫਸਣਾ ਕਿਹਨੂੰ ਕਹਿੰਦੇ ਨੇ। ਇਸੇ ਤਰ੍ਹਾਂ ਮਨੁੱਖ ਨੂੰ ਲੱਗਦਾ ਹੈ ਵੀ ਮੈਨੂੰ ਪੜ੍ਹ ਕੇ ਬਹੁਤ ਗਿਆਨ ਹੋ ਗਿਆ, ਜੋ ਮੈਂ ਸੰਸਾਰ ਦੇ ਵਿੱਚ ਇਕੱਠਾ ਕੀਤਾ ਨਾ, ਬਹੁਤ ਗਿਆਨ ਹੋ ਗਿਆ।
ਗਿਆਨ ਧਿਆਨ ਸਭ ਕੋਈ ਰਵੈ, ਬੰਧਨ ਬਾਂਧੈ ਸਭ ਜਗ ਭਵੈ। ਸਾਰੇ ਬੰਧਨਾਂ ਵਿੱਚ ਫਸੇ ਹੋਏ ਨੇ। ਗਿਆਨ ਦੀਆਂ ਗੱਲਾਂ, ਧਿਆਨ ਦੀਆਂ ਵਿਚਾਰਾਂ ਬਹੁਤ। ਇਹ ਵਿਚਾਰਾਂ ਕੀਤਿਆਂ ਥੋੜੀ ਦੇਰ ਵਾਸਤੇ ਮਨੁੱਖ ਨੂੰ ਭਰਮ ਪੈ ਸਕਦਾ ਹੈ ਕਿ ਹੁਣ ਮੈਨੂੰ ਪ੍ਰਾਪਤੀ ਹੋ ਜਾਣੀ ਹੈ, ਪਰ ਜਿੰਨੀ ਦੇਰ ਤੱਕ ਸਮਰੱਥ ਗੁਰੂ ਦੀ ਸ਼ਰਨ ਵਿੱਚ ਨਹੀਂ ਨਾ ਆਉਂਦਾ, ਉਨੀ ਦੇਰ ਤੱਕ ਧਿਆਨ ਦੇ ਵਿੱਚ ਨਹੀਂ ਜਾ ਸਕਦਾ।